ਮੈਂ ਰਾਜਕੁਮਾਰ, ਮੇਰਾ ਕੈਂਟ 'ਚ ਮੈਡੀਕਲ ਸਟੋਰ ਹੈਗਾ, ਗਰਗ ਮੈਡੀਕਲ ਹਾਲ, ਸਦਰ ਬਾਜ਼ਾਰ 'ਚ। ਅਸੀਂ ਰੋਜ਼ ਦੇਖਦੇ ਸੀਗੇ ਕਿ ਇੱਥੇ ਬਾਜ਼ਾਰ ਦੇ ਵਿੱਚ ਕੁਝ ਮੁੰਡੇ ਮੋਟਰਸਾਈਕਲ ਤੇ ਪਟਾਕੇ ਵਜਾਉਂਦੇ ਸੀਗੇ, ਬਹੁਤ ਤੇਜ਼ ਨਿਕਲਦੇ ਸੀਗੇ, ਜਿਸ 'ਚ ਆਮ ਪਬਲਿਕ ਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ, ਲੇਡੀਜ਼ ਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ। ਇਹ ਜੋ ਸੀਪੀ ਸਾਹਿਬ ਨੇ ਮੁਹਿੰਮ ਚਲਾਈ ਹੈ, ਬਹੁਤ ਵਧੀਆ ਮੁਹਿੰਮ ਚਲਾਈ ਹੈ, ਜਿਸ 'ਚ ਲੋਕਾਂ ਨੂੰ ਰਾਹਤ ਮਿਲੇਗੀ। ਇਸ 'ਚ ਦੁਕਾਨਦਾਰ ਵੀ ਬਹੁਤ ਪਰੇਸ਼ਾਨ ਸੀ। ਅਸੀਂ ਇਹ ਚਾਹੁੰਦੇ ਸੀਗੇ ਕਿ ਇਹ ਮੁਹਿੰਮ ਜਲਦੀ ਸ਼ੁਰੂ ਕੀਤੀ ਹੈ, ਜੋ ਸੀਪੀ ਸਾਹਿਬ ਨੇ ਕਦਮ ਚੱਕਿਆ, ਬਹੁਤ ਵਧੀਆ ਕਦਮ ਚੱਕਿਆ ਹੈ। ਅਸੀਂ ਇਸ ਤੋਂ ਬਹੁਤ ਖੁਸ਼ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸ਼ੈਰੀ ਚੱਡਾ, ਵਾਰਡ ਨੰਬਰ 50 ਦਾ ਕੌਂਸਲਰ। ਔਰ ਅੱਜ ਮੈਂ ਇਹੀ ਬੇਨਤੀ ਕਰਦਾ ਜਿਹੜੇ ਸਾਡੇ ਸ਼ਹਿਰ ਦੇ ਕਮਿਸ਼ਨਰ ਸਾਹਿਬ ਬਹੁਤ ਹੀ ਮਾਣਯੋਗ, ਜਿਨ੍ਹਾਂ ਨੇ ਇੱਕ ਆਪਣੇ ਜਲੰਧਰ ਦੇ ਲੋਕਾਂ ਨੂੰ ਆਖਿਆ ਕਿ ਜਿਨ੍ਹਾਂ ਦੇ ਬੁਲਟ ਮੋਟਰਸਾਈਕਲ ਤੇ ਪਟਾਕੇ ਲੱਗੇ, ਉਹਨਾਂ ਦੇ ਹੈਵੀ ਚਲਾਨ ਕੀਤੇ ਜਾਣਗੇ। ਬਹੁਤ ਹੀ ਵਧੀਆ ਉਪਰਾਲਾ ਹੈ। ਮੈਂ ਸੀਪੀ ਸਾਹਿਬ ਦਾ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਪਰਾਲਾ, ਕਿਉਂਕਿ ਜਦੋਂ ਅਸੀਂ ਸੜਕਾਂ ਤੇ ਜਾਂਦੇ ਹਾਂ ਤਾਂ ਉੱਚੀ ਉੱਚੀ ਪਟਾਕੇ ਮਾਰਦੇ, ਕਈ ਵਾਰੀ ਵਿੱਚੋਂ ਪਟਾਕੇ ਚੋਂ ਅੱਗ ਨਿਕਲਦੀ ਹੈ, ਜਿਹਦੇ ਨਾਲ ਕਾਫੀ ਨੁਕਸਾਨ ਚਲਾਉਣ ਵਾਲੇ ਦੇ ਆਪਣਾ ਜਾਨੀ ਨੁਕਸਾਨ ਹੋ ਸਕਦਾ ਹੈ। ਮੈਂ ਫਿਰ ਇੱਕ ਵਾਰ ਧੰਨਵਾਦ ਕਰਦਾ ਸੀਪੀ ਸਾਹਿਬ ਦਾ, ਜਿਨ੍ਹਾਂ ਨੇ ਇਹਦਾ ਉਪਰਾਲਾ ਸ਼ੁਰੂ ਕੀਤਾ।
ਮੈਂ ਹਰਪ੍ਰੀਤ ਸਿੰਘ ਨੀਟੂ, ਜਲੰਧਰ ਟੂ ਡੀਲਰ ਐਸੋਸੀਏਸ਼ਨ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਜੋ ਇਹ ਪ੍ਰਸ਼ਾਸਨ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਬੁਲਟਾਂ ਉੱਤੇ ਜੋ ਅੱਜ ਕੱਲ੍ਹ ਦੇ ਨੌਜਵਾਨ ਉੱਚੀ ਆਵਾਜ਼ ਵਾਲੇ ਸਲੈਂਸਰ ਲਾਉਂਦੇ ਹਨ, ਉੱਤੇ ਬੈਨ ਲਗਾਇਆ ਗਿਆ ਹੈ। ਉਹਦੇ ਨਾਲ ਅਸੀਂ ਪੂਰਾ ਇਹਨਾਂ ਨੂੰ ਸਮਰਥਨ ਕਰਦੇ ਹਾਂ ਅਤੇ ਅਸੀਂ ਆਪਣੇ ਮੈਂਬਰਾਂ ਨੂੰ ਵੀ ਕਹਿ ਦਿੱਤਾ ਗਿਆ ਵਾ ਕਿ ਕੋਈ ਵੀ ਉੱਚੀ ਆਵਾਜ਼ ਵਾਲਾ ਸਲੈਂਸਰ ਨਾ ਲਾਇਆ ਜਾਵੇ, ਕਿਉਂਕਿ ਇਹ ਸਲੈਂਸਰ ਨਾਲ ਬਜ਼ੁਰਗਾਂ ਦੇ, ਹੋਰ ਜੋ ਪੇਸ਼ੈਂਟ ਤੋਂ ਲੰਘੇ, ਉਹਨਾਂ ਦੇ ਬਹੁਤ ਹਾਰਟ ਤੇ ਅਸਰ ਪੈਂਦਾ ਵਾ। ਇਹੋ ਜਿਹੀ ਕੋਈ ਵੀ ਚੀਜ਼ ਨਾ ਯੂਜ਼ ਕੀਤੀ ਜਾਵੇ ਜੋ ਖੱਪ ਪਾਉਂਦੀ ਹੋਵੇ ਜਾਂ ਜ਼ਿਆਦਾ ਉਹਦੀ ਪੋਲੂਸ਼ਨ ਫੈਲਦਾ ਹੋਵੇ। ਅਸੀਂ ਆਪਣੇ ਸਾਰੇ ਮੈਂਬਰਾਂ ਨੂੰ ਬੇਨਤੀ ਕਰ ਦਿੱਤੀ ਹੈ, ਇਹੋ ਸਲੈਂਸਰ ਨਾ ਲਾਇਆ ਜਾਵੇ।
ਸਰ।
ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਮੋਡੀਫਾਈਡ ਬੁਲੇਟਸ ਅਤੇ ਪਟਾਕੇ ਵਜਾਉਣ ਵਾਲੇ ਜਿਹੜੇ ਵਹੀਕਲਸ ਹੈਗੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਸਟਾਰਟ ਕੀਤੀ ਹੈਗੀ। ਇਸ ਮੁਹਿੰਮ ਦੇ ਤਹਿਤ 14 ਥਾਣਿਆਂ ਦੇ ਵਿੱਚ ਲਗਭਗ 50 ਤੋਂ ਵੱਧ ਮੋਟਰਸਾਈਕਲ ਜਿਹੜੇ ਹੈਗੇ ਉਹ ਇੰਪਾਊਂਡ ਕੀਤੇ ਗਏ ਸੀਗੇ। ਇਹਨੂੰ ਦੇਖਦੇ ਹੋਏ ਇਸ ਦੇ ਨਾਲ ਨਾਲ ਇਹਨਾਂ ਜਿਹੜੇ ਬੰਦਿਆਂ ਨੂੰ ਟਰੇਸ ਕਰਦੇ ਹੋਏ ਜਿਨ੍ਹਾਂ ਬੰਦਿਆਂ ਨੇ ਇਹਨਾਂ ਵਹੀਕਲਾਂ ਨੂੰ ਮੋਡੀਫਾਈ ਕੀਤਾ ਸੀਗਾ, ਉਹਨਾਂ ਦੇ ਖਿਲਾਫ ਵੀ ਜਿਹੜੀ ਲੀਗਲ ਕਾਰਵਾਈ ਦੇ ਤਹਿਤ 8 FIR ਜਿਹੜੀ ਹੈਗੀ ਦਰਜ ਕੀਤੀ ਗਈ ਹੈਗੀ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ, ਇਨਫੋਰਮ ਵੀ ਕਰਨਾ ਚਾਹੁੰਦਾ ਕਿ ਧਾਰਾ 144 ਦੇ ਆਰਡਰ ਦੇ ਅਕੋਰਡਿੰਗ ਸ਼ਹਿਰ ਦੇ ਏਰੀਆ ਦੇ ਵਿੱਚ ਮੋਡੀਫਾਈਡ ਬੁਲਟ ਚਲਾਉਣਾ, ਪਟਾਕੇ ਵਜਾਉਣਾ ਅਤੇ ਵਹੀਕਲ ਨੂੰ ਮੋਡੀਫਾਈ ਕਰਨਾ ਇੱਕ ਗੈਰ ਦੰਡਨੀ ਅਪਰਾਧ ਹੈਗਾ। ਇਸ ਲਈ ਤੁਹਾਡੇ ਖਿਲਾਫ ਲੀਗਲ ਕਾਰਵਾਈ ਵੀ ਹੋ ਸਕਦੀ ਹੈ। ਇਹਨੂੰ ਧਿਆਨ 'ਚ ਰੱਖਦੇ ਹੋਏ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਲੋਕਾਂ ਦੇ ਵਿੱਚ ਪਬਲਿਕ ਆਰਡਰ ਨੂੰ ਮੇਨਟੇਨ ਕਰਨ ਲਈ ਜਿਹੜਾ ਲੋਕਾਂ ਨੇ ਆਪਣੇ ਮੋਟਰਸਾਈਕਲ ਦੇ ਵਿੱਚ ਜਿਹੜੇ ਮੋਡੀਫਾਈ ਕੀਤੇ ਹੈਗੇ, ਸਾਇਲੈਂਸਰ ਲਾਏ ਹੈਗੇ, ਉਹ ਕਾਈਂਡਲੀ ਆਪਣੇ ਰਿਮੂਵ ਕਰ ਦੇਣ, ਅਦਰਵਾਈਜ਼ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਜਿਹੜੇ ਮੋਡੀਫਿਕੇਸ਼ਨ ਕਰਦੇ ਹੈਗੇ, ਉਹਨਾਂ ਨੂੰ ਵੀ ਅਸੀਂ ਇੱਕ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਵਹੀਕਲ ਨੂੰ ਮੋਡੀਫਾਈ ਕਰਨਾ ਉਹ ਆਈਪੀਸੀ ਦੇ ਅਤੇ ਜਿਹੜੇ ਮੋਟਰ ਵਹੀਕਲ ਐਕਟ ਹੈ, ਉਹਦੇ ਖਿਲਾਫ ਹੈਗਾ। ਇਸ ਕਰਕੇ ਉਹ ਕਾਈਂਡਲੀ ਇਸ ਚੀਜ਼ ਨੂੰ ਪਰਹੇਜ਼ ਕਰਨ, ਅਦਰਵਾਈਜ਼ ਇਹਦੇ ਲਈ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਹੋ ਸਕਦੀ ਹੈ।